ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਲਗਾਤਾਰ ਸਿੰਘਾਂ ਦੇ ਵੱਲੋਂ ਮੰਗ ਕੀਤੀ ਜਾ ਰਹੀ ਹੈ ਤੇ ਚੰਡੀਗੜ੍ਹ ਦੇ ਵਿੱਚ ਵੱਡਾ ਧਰਨਾ ਜਿਹੜਾ ਸਿੰਘਾਂ ਦੇ ਵੱਲੋਂ ਲਗਾਇਆ ਗਿਆ ਹੈ ਤੇ ਉੱਥੇ ਇੱਕ ਸਰਕਾਰਾਂ ਤੇ ਤਿੱਖੇ ਨਿਸ਼ਾਨੇ ਵੀ ਸਾਧੇ ਜਾ ਰਹੇ ਨੇ, ਪਰੰਤੂ ਸਰਕਾਰਾਂ ਦੇ ਵੱਲੋਂ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਅਜੇ ਤੱਕ ਚੁੱਪ ਵੱਟੀ ਹੋਈ ਹੈ। ਤੇ ਦੱਸ ਦਈਏ ਕਿ ਬਾਬਾ ਰਾਜਾ ਰਾਜ ਸਿੰਘ ਖਾਲਸਾ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਹੈ ਅਤੇ ਉਹਨਾਂ ਨੇ ਵੱਲੋਂ ਵੱਡਾ ਐਲਾਨ ਕੀਤਾ ਗਿਆ ਹੈ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ 26 ਜਨਵਰੀ ਨੂੰ ਸਾਰੇ ਸਿੰਘ ਇਕੱਤਰ ਹੋਣਗੇ ਅਤੇ ਸਾਰੇ ਸਿੰਘਾਂ ਦੇ ਵੱਲੋਂ 26 ਜਨਵਰੀ ਨੂੰ ਪਰੇਡ ਕੀਤੀ ਜਾਊਗੀ ਅਤੇ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਮੰਗ ਜਿਹੜੀ ਸਾਰੇ ਸਿੰਘ ਕਰਨਗੇ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆ ਬਾਬਾ ਰਾਜਾ ਰਾਜ ਸਿੰਘ ਦਾ ਹੋਰ ਕੀ ਕਹਿਣਾ ਹੈ।
ਬਹੁਤ ਕੁਝ ਹੋਇਆ ਇੱਕ ਸਾਲ ਦੇ ਅੰਦਰ, ਬਹੁਤ ਉਤਰਾਅ ਚੜ੍ਹਾਅ ਆਏ। ਆ ਖਾਲਸਾ ਪੰਥ ਇੱਥੇ ਡਟਿਆ ਬੈਠਾ ਹੈ, ਸਾਰੇ ਨਿਹੰਗ ਸਿੰਘ ਦਲ ਪੰਥ ਡਟੇ ਬੈਠੇ ਨੇ। ਇੱਕ ਦਿਨ ਨਹੀਂ ਅਸੀਂ ਘਰੇ ਗਏ, ਇੱਕ ਸਾਲ ਦੇ ਵਿੱਚ ਇੱਕ ਰਾਤ ਘਰੇ ਜਾ ਕੇ ਆਏ ਆ। ਉਸ ਤੋਂ ਦਿਨ ਤੋਂ ਲੈ ਕੇ ਅੱਜ ਤੱਕ ਇੱਥੇ ਮੋਰਚੇ ਦੇ ਵਿੱਚ ਡਟੇ ਹੋਏ ਆ ਤੇ ਜਿੰਨਾ ਚਿਰ ਬੰਦੀ ਸਿੰਘ ਰਿਹਾ ਨਹੀਂ ਹੋ ਜਾਂਦੇ, ਇੱਥੋਂ ਨਹੀਂ ਜਾਣਾ, ਇੱਥੇ ਹੀ ਡਟੇ ਰਹਾਂਗੇ। ਮੈਂ ਸੰਗਤ ਨੂੰ ਬੇਨਤੀ ਕਰਨਾ ਚਾਹੁੰਦਾ, ਖਾਲਸਾ ਜੀ, ਤੁਹਾਡੇ ਸਾਥ ਦੀ ਲੋੜ ਹੈ। ਆ 2 ਮਹੀਨੇ ਰਹਿ ਗਏ ਇਲੈਕਸ਼ਨ ਦੇ ਵਿੱਚ, 2024 ਦੇ ਵਿੱਚ ਇਲੈਕਸ਼ਨ ਆਉਣੀ ਹੈ। ਸਤਿਗੁਰਾਂ ਦਾ ਫਰਮਾਨ ਹੈ, ਰਾਜ ਬਿਨਾਂ ਨਾ ਧਰਮ ਚਲੇ ਹੈ, ਧਰਮ ਬਿਨਾਂ ਸਭ ਦਲੇ ਮਲੇ ਹੈ। ਜੇ ਤੁਸੀਂ ਰਾਜ ਦੀ ਗੱਲ ਨਹੀਂ ਕਰੋਗੇ, ਜੇ ਤੁਸੀਂ ਰਾਜ ਦੇ ਉੱਤੇ ਕਾਬਜ਼ ਨਹੀਂ ਹੋਵੋਗੇ, ਸਾਨੂੰ ਇਹਨਾਂ ਸਰਕਾਰਾਂ ਨੇ ਇਨਸਾਫ ਨਹੀਂ ਦੇਣਾ। ਕਦੋਂ ਤੱਕ ਅਸੀਂ ਇੱਥੇ ਬੈਠੇ ਰਹਾਂਗੇ? ਕਦੋਂ ਤੱਕ ਸੜਕਾਂ ਤੇ ਰੁਲਾਂਗੇ? ਇਹ ਸਾਡੇ ਕੌਮੀ ਹੱਕ ਨੇ, ਅਸੀਂ ਸਰਕਾਰਾਂ ਤੋਂ ਭੀਖ ਨਹੀਂ ਮੰਗਦੇ। ਇੱਕ ਗੱਲ ਯਾਦ ਰੱਖਿਓ, ਜੇ ਅਸੀਂ ਬਾਦਲ ਕੈਲਾਂ ਵਾਲੇ ਨੂੰ ਭੰਡ ਰਹੇ ਹਾਂ, ਉੱਥੇ ਜਿਹੜੇ ਪੰਥਕ ਨੇ ਉਹ ਵੀ ਓਡੇ ਦੋਸ਼ੀ ਨੇ, ਕਿਉਂਕਿ ਤੁਸੀਂ ਇਕੱਠੇ ਨਹੀਂ ਹੋ ਰਹੇ। ਤੁਹਾਡੇ ਵੀ ਧੌਣਾਂ ਦੇ ਵਿੱਚ ਪ੍ਰਧਾਨਗੀਆਂ ਦੇ, ਜਥੇਦਾਰੀਆਂ ਦੇ ਅਜੇ ਵੀ ਕੀਲੇ ਹੋਰ ਗੜੇ ਹੋਏ ਨੇ। ਹੰਕਾਰ ਦੇ ਵਿੱਚੋਂ ਤੁਸੀਂ ਵੀ ਮੈਥੋਂ ਵੱਡਾ ਪੰਥਕ ਕੋਈ ਹੈ ਹੀ ਨਹੀਂ, ਮੈਂ ਪੰਥ ਦੇ ਏਕੇ ਦੀ ਗੱਲ ਕਰਨੀ ਹੀ ਨਹੀਂ। ਜਿਹੜਾ ਕੋਈ ਉੱਠਦਾ ਹੈ, ਮੈਨੂੰ ਵੋਟ ਪਾ ਕੇ ਮੈਨੂੰ ਐਮਪੀ ਬਣਾ ਦਿਓ, ਮੈਨੂੰ ਐਮਐਲਏ ਬਣਾ ਦਿਓ, ਮੈਨੂੰ ਸ਼੍ਰੋਮਣੀ ਕਮੇਟੀ ਦਾ ਮੈਂਬਰ ਬਣਾ ਦਿਓ, ਮੈਨੂੰ ਪ੍ਰਧਾਨਗੀ ਚਾਹੀਦੀ ਹੈ। ਕਦੇ ਕਿਸੇ ਨੇ ਕਿਹਾ ਕਿ ਮੈਨੂੰ ਜਥੇਦਾਰੀ ਨਹੀਂ, ਮੈਨੂੰ ਪ੍ਰਧਾਨਗੀ ਨਹੀਂ, ਮੈਨੂੰ ਗੁਰੂ ਦੀ ਸੇਵਾਦਾਰੀ ਚਾਹੀਦੀ ਹੈ? ਖਾਲਸਾ ਜੀ, ਇੱਕ ਸਾਲ ਤੋਂ ਡਟੇ ਬੈਠੇ ਆ। ਮੈਂ ਆਪਦੇ ਚਰਨਾਂ ਦੇ ਵਿੱਚ ਬੇਨਤੀ ਕਰਨਾ ਚਾਹੁੰਦਾ, ਨਾ ਮੈਂ ਐਮਪੀ ਬਣਨਾ, ਨਾ ਮੈਂ ਐਮਐਲਏ ਬਣਨਾ, ਨਾ ਸ਼੍ਰੋਮਣੀ ਕਮੇਟੀ ਦਾ ਮੈਂਬਰ ਬਣਨਾ, ਨਾ ਮੈਨੂੰ ਸ਼੍ਰੋਮਣੀ ਕਮੇਟੀ ਦੇ ਪ੍ਰਧਾਨਗੀ ਦੀ ਜ਼ਰੂਰਤ ਹੈ। ਮੈਨੂੰ ਤਾਂ ਗੁਰੂ ਗ੍ਰੰਥ ਤੇ ਪੰਥ ਦੀ ਸੇਵਾਦਾਰ ਦੀ ਜ਼ਰੂਰਤ ਹੈ। ਉਹ ਮਰਦੇ ਦਮ ਤੱਕ ਸੇਵਾਦਾਰ ਹੋਣ ਦੇ ਨਾਤੇ ਮੈਂ ਇਹੀ ਅਪੀਲ ਕਰੂੰਗਾ, ਜਿਹੜੇ ਪੰਥਕ ਆਗੂ ਨੇ ਏਕੇ ਦੇ ਵਿੱਚ ਆ ਜਾਓ, ਏਕਾ ਕਰ ਲਓ। ਜੇ ਤੁਸੀਂ ਪੰਥ ਬਚਾਉਣਾ, ਜੇ ਪੰਜਾਬ ਬਚਾਉਣਾ ਹੈ, ਆ 2 ਮਹੀਨੇ ਤੁਹਾਡੇ ਕੋਲੇ ਨੇ, ਜੇ ਤੁਸੀਂ ਏਕੇ ਦੇ ਵਿੱਚ ਨਾ ਆਏ, ਫੇਰ ਸਾਡੇ ਉੱਤੇ ਬਹੁਤ ਝੱਖੜ ਝੁੱਲਣੇ ਨੇ। ਸਾਨੂੰ ਸਰਕਾਰਾਂ ਨੇ ਮਾਰਨਾ ਹੈ, ਕੁੱਟਣਾ। ਹਜੇ ਤਾਂ NSA ਲਾਈ ਆ, ਫਿਰ ਸਿੱਧੀ ਗੋਲੀ ਮਾਰਿਆ ਕਰਨਗੇ ਉੱਥੇ ਖੜਾ ਕੇ। ਜੇ ਤੁਸੀਂ ਏਕੇ ਦੇ ਵਿੱਚ ਨਾ ਆਏ, 2 ਮਹੀਨੇ ਰਹਿ ਗਏ, ਤੁਸੀਂ ਹੁਣ ਇਹੋ ਜਿਹਾ ਤੂਫਾਨ ਠਾਲ ਦਿਓ ਕਿ ਜਿਹੜੀਆਂ ਸਰਕਾਰਾਂ ਨੇ ਉਹਨਾਂ ਨੂੰ ਝੁਕਣਾ ਪੈ ਜਾਵੇ। ਜਿਹੜੇ ਸਾਡੇ ਜਥੇਦਾਰ ਨੇ, ਚਾਹੇ ਭਾਈ ਜਗਤਾਰ ਸਿੰਘ ਹਵਾਰਾ, ਭਾਈ ਅੰਮ੍ਰਿਤਪਾਲ ਸਿੰਘ ਹੋਣੀ ਨੇ, ਜਿਹੜੇ ਜ਼ੁਲਮ ਦੇ ਇਹਨਾਂ ਨੇ ਧੱਕੇ ਦੇ ਨਾਲ ਜੱਕ ਤੇ ਜੇਲ੍ਹਾਂ ਦੇ ਵਿੱਚ, ਉਹਨਾਂ ਨੂੰ ਆਪਾਂ ਨੇ ਬਾਹਰ ਲੈ ਕੇ ਆਉਣਾ ਹੈ। ਤੇ ਮੈਂ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਕਰਨਾ ਚਾਹੁੰਦਾ, ਨਾ ਇਹ ਸਰਕਾਰ ਸੁਣ ਲਵੇ, ਜੇ ਤਾਂ ਇਲੈਕਸ਼ਨ ਤੋਂ ਪਹਿਲਾਂ ਪਹਿਲਾਂ ਸਾਡੇ ਜਥੇਦਾਰ ਬੰਦੀ ਸਿੰਘਾਂ ਸਮੇਤ ਤੁਸੀਂ ਨੇ ਬਾਹਰ ਕੱਢ ਤੇ ਕੱਢ ਤੇ, ਨਹੀਂ ਅਸੀਂ ਨਹੀਂ ਜਾਣਾ। ਪੰਥ ਵੱਲੋਂ ਆ ਬਾਗ ਦੇ ਵਿੱਚ ਨਿਸ਼ਾਨ ਸਾਹਿਬ ਝੁਲਾ ਕੇ ਪੱਕਾ ਛਾਉਣਾ ਬਣਾ ਕੇ ਬੈਠਾਂਗੇ, ਜਿੰਨਾ ਚਿਰ ਤੁਸੀਂ ਸਾਡੇ ਸਿੰਘਾਂ ਨੂੰ ਛੱਡਦੇ। ਚਾਹੇ 10 ਸਾਲ ਬਿਠਾ ਲਓ, ਚਾਹੇ 5 ਸਾਲ ਬਿਠਾ ਲਓ, ਅਸੀਂ ਨਹੀਂ ਜਾਣਾ। ਇੱਥੇ ਹੀ ਪੱਕੀਆਂ ਛਾਉਣੀਆਂ ਬਣਾਵਾਂਗੇ। ਤੁਸੀਂ ਏਕੇ ਦੇ ਵਿੱਚ ਆ ਜਾਓ। ਅਸੀਂ ਤਾਂ ਇੱਥੇ ਮਦਦ ਕਰਨ ਵਾਸਤੇ ਆਏ ਸੀ ਮੋਰਚੇ ਦੀ। ਅਸੀਂ ਡਟੇ ਬੈਠੇ ਹਾਂ। ਜਿਨ੍ਹਾਂ ਨੇ ਮੋਰਚਾ ਲਾਇਆ, ਉਹ ਮੋਰਚਾ ਛੱਡ ਕੇ ਭੱਜ ਗਏ। ਸਾਡੇ ਕੋਲੇ ਸੱਚੀਆਂ ਗੱਲਾਂ ਨੇ। ਮੈਂ ਕਿਸੇ ਤੋਂ ਲੈ ਕੇ ਕੁਝ ਨਹੀਂ ਖਾਣਾ, ਨਾ ਮੈਂ ਮੋਰਚੇ ਦਾ ਇੱਕ ਪੈਸਾ ਖਾਧਾ, ਨਾ ਕੋਈ ਰਸਦ ਲਈ ਆ। ਮੈਨੂੰ ਕੋਈ ਸਾਬਤ ਕਰ ਦੇਵੇ, ਮੈਂ ਪੰਥ ਦਾ ਝਾੜੂ ਬਰਦਾਰ ਹਾਂ ਤੇ ਇੱਥੇ ਪੰਥ ਦੀ ਗੱਲ ਕਰੂੰਗਾ। ਮੈਂ ਨੌਜਵਾਨਾਂ ਨੂੰ ਬੇਨਤੀ ਕਰਨਾ ਚਾਹੁੰਦਾ, ਤੁਸੀਂ ਸਾਡਾ ਸਾਥ ਦਿਓ। ਸਭ ਤੋਂ ਪਹਿਲਾਂ ਤਾਂ ਉਹ ਸੋਧੇ ਜਾਣਗੇ। ਮੋਰਾਂ ਵਾਲੀ ਸਾਹਿਬ ਕਹਿੰਦੇ ਸਾਨੂੰ ਕਿਸੇ ਦਾ ਡਰ ਨਹੀਂ, ਸਾਨੂੰ ਆਪਣੇ ਯਾਰਾਂ ਜਿਹੜੇ ਗੱਦਾਰ ਨੇ ਉਹਨਾਂ ਦਾ ਡਰ ਹੈ। ਸਾਨੂੰ ਜਦੋਂ ਮਾਰਿਆ, ਸਿੱਖ ਕੌਮ ਨੂੰ ਗੱਦਾਰਾਂ ਨੇ ਮਾਰਿਆ। ਤੁਸੀਂ ਹੁਣ ਦੇਖਣਾ ਖਾਲਸਾ ਜੀ, ਗੱਦਾਰ ਕੌਣ ਹੈ ਤੇ ਪੰਥ ਦਾ ਸੇਵਾਦਾਰ ਕੌਣ ਹੈ, ਇਹ ਸੰਗਤ ਨੇ ਫੈਸਲਾ ਕਰਨਾ ਹੈ। ਤੁਸੀਂ ਸਾਡਾ ਸਾਥ ਦਿਓ, ਓਨਾ ਚਿਰ ਨਹੀਂ ਅਸੀਂ ਮੋਰਚੇ ਤੋਂ ਹਿਲਦੇ ਜਿੰਨਾ ਚਿਰ ਸਾਡੇ ਜਥੇਦਾਰ ਸਾਹਿਬ ਤੇ ਹੋਰ ਬੰਦੀ ਸਿੰਘ ਰਿਹਾ ਨਹੀਂ ਹੋ ਜਾਂਦੇ। ਕਿਉਂ ਨਹੀਂ ਆਉਂਦੇ ਤੁਸੀਂ? ਅਸੀਂ ਕਹਿੰਦਾ ਸਾਡਾ ਕੋਈ ਨਿੱਜੀ ਮੁਫਾਦ ਆ ਮੋਰਚੇ ਨਾਲ? ਸਾਨੂੰ ਕੋਈ ਲਾਲਚ ਨਹੀਂ। ਅਸੀਂ ਪੰਥ ਦੀ ਖਾਤਰ ਬੈਠੇ ਆ, ਪੰਜਾਬ ਦੀ ਖਾਤਰ ਬੈਠੇ ਆ। ਜੇ ਪੰਜਾਬ ਦੀ ਨੁਹਾਰ ਬਦਲਣੀ ਆ, ਜੇ ਪੰਜਾਬ ਬਚਾਉਣਾ ਹੈ, ਜੇ ਸ਼੍ਰੋਮਣੀ ਕਮੇਟੀ ਬਚਾਉਣੀ ਹੈ, ਜੇ ਅਕਾਲ ਤਖਤ ਸਾਹਿਬ ਦੀ ਹੋਂਦ ਬਚਾਉਣੀ ਹੈ, ਤਾਂ ਇਕੱਤਰ ਹੋ ਜਾਓ ਖਾਲਸਾ ਜੀ, ਇਕੱਤਰ ਹੋ ਜਾਓ। ਆ ਤੁਹਾਡੇ ਚਰਨਾਂ ਦੇ ਵਿੱਚ ਹੱਥ ਜੋੜ ਕੇ ਬੇਨਤੀਆਂ ਨੇ।
ਨਹੀਂ ਫਿਰ ਪਛਤਾਓਗੇ। ਅਸੀਂ ਤਾਂ ਹੋਕਾ ਮਾਰਨਾ ਹੈ, ਪੰਥ ਦੇ ਸੇਵਾਦਾਰ ਹਾਂ। ਚੌਕੀਦਾਰ ਦਾ ਕੰਮ ਹੁੰਦਾ ਜਾਗਦੇ ਰਹੋ, ਜਾਗਦੇ ਰਹੋ, ਸੁਚੇਤ ਕਰਨਾ। ਜਿਹੜਾ ਜਾਗ ਗਿਆ ਉਹ ਬਚ ਗਿਆ, ਜਿਹੜਾ ਸੌਂ ਗਿਆ ਲੁੱਟਿਆ ਗਿਆ। ਆਓ ਇਸ ਕੌਮੀ ਇਨਸਾਫ ਮੋਰਚੇ ਦਾ ਸਾਥ ਦਿਓ, ਜਿੱਥੇ ਟੋਲ ਪਲਾਜ਼ੇ ਬੰਦ ਕਰਨੇ ਨੇ, ਜਿੱਥੇ 11 ਤਰੀਕ ਨੂੰ ਆਪਾਂ ਨੇ ਫਤਿਹਗੜ੍ਹ ਸਾਹਿਬ ਤੋਂ ਮਾਰਚ ਲੈ ਕੇ ਆਉਣਾ ਹੈ, ਉੱਥੇ ਮੂਹਰੇ 26 ਜਨਵਰੀ ਆ ਰਹੀ ਹੈ। ਜਿਵੇਂ 26 ਜਨਵਰੀ ਨੂੰ ਪਹਿਲਾਂ ਤੁਸੀਂ ਨੇ ਬਹੁਤ ਵੱਡਾ ਇਕੱਠ ਦਿਖਾਇਆ, ਤੇ ਮੈਂ ਨੌਜਵਾਨਾਂ ਦੇ ਚਰਨਾਂ ਵਿੱਚ ਬੇਨਤੀ ਕਰਨਾ ਚਾਹੁੰਦਾ, ਸੰਗਤ ਦੇ ਚਰਨਾਂ ਦੇ ਵਿੱਚ ਬੇਨਤੀ ਕਰਨਾ ਚਾਹੁੰਦਾ, ਭਾਰਤ ਸਰਕਾਰ ਨੇ ਸਾਡੀਆਂ ਝਾਕੀਆਂ ਬੰਦ ਕਰਤੀਆਂ ਪੰਜਾਬ ਦੀਆਂ, ਪਰੇਡ ਦੇ ਵਿੱਚ ਸ਼ਾਮਲ ਨਹੀਂ ਕੀਤਾ ਜਾਂਦਾ। 26 ਜਨਵਰੀ ਨੂੰ ਕੌਮੀ ਇਨਸਾਫ ਮੋਰਚੇ ਵੱਲੋਂ ਖਾਲਸਾ ਪਰੇਡ ਕੱਢੀ ਜਾਊਗੀ। ਖਾਲਸਾ, ਸਮੁੱਚਾ ਖਾਲਸਾ ਪੰਥ, ਨਿਹੰਗ ਸਿੰਘ ਜਥੇਬੰਦੀਆਂ, ਮੈਂ ਅਪੀਲ ਕਰਨਾ ਚਾਹੁੰਦਾ, ਆਓ ਖਾਲਸੇ ਪਰੇਡ ਦੇ ਵਿੱਚ ਸ਼ਾਮਲ ਹੋ, ਘੋੜ ਸਵਾਰ ਸਾਰੇ ਸ਼ਾਮਲ ਹੋਣ। ਪੰਜਾਂ ਜਿਹੜੇ ਨਿਸ਼ਾਨ ਸਾਹਿਬ ਨੇ ਸਾਡੇ ਗੁਰੂ ਪੰਥ ਦੇ, ਉਹਨਾਂ ਦੀ ਅਗਵਾਈ ਦੇ ਵਿੱਚ ਇਹ ਖਾਲਸਾ ਪਰੇਡ ਹੋਣੀ ਹੈ। ਮੋਹਾਲੀ ਦੇ ਵਿੱਚ ਸਰਕਾਰ ਨੂੰ ਦੱਸਣਾ ਹੈ, ਕਈ ਵਾਰੀ ਲੜਨਾ ਪੈਂਦਾ ਜਿੱਤਣ ਵਾਸਤੇ ਨਹੀਂ, ਦੁਸ਼ਮਣ ਨੂੰ ਇਹ ਦੱਸਣਾ ਪੈਂਦਾ ਵੀ ਅਜੇ ਅਸੀਂ ਜਿਉਂਦੇ ਆ। ਸਰਕਾਰ ਨੂੰ ਦੱਸ ਦਈਏ, ਪੰਜਾਬ ਸਰਕਾਰ ਹੋਵੇ ਚਾਹੇ ਸੈਂਟਰ ਸਰਕਾਰ ਹੋਵੇ, ਵੀ ਖਾਲਸਾ ਪੰਥ ਅਜੇ ਜਿਉਂਦਾ ਬੈਠਾ ਹੈ, ਮਰਿਆ ਨਹੀਂ, ਅਸੀਂ ਜਿਉਂਦੇ ਜਾਗਦੇ ਆ। ਆਓ 26 ਜਨਵਰੀ ਨੂੰ ਵੀ ਖਾਲਸਾ ਪਰੇਡ ਹੋਊਗੀ, ਉਹਦੇ ਵਿੱਚ ਵੀ ਸ਼ਾਮਲ ਹੋਣਾ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।